ਲੁਧਿਆਣਾ ਦੇ ਸਾਊਥ ਵੀਡੀ ਇਲਾਕੇ ਚ ਅੰਸਰਲੇ ਸਟੇਟ ਵਿਖੇ ਐਸਐਸ ਖੁਰਾਨਾ ਦੀ ਅਗਵਾਈ ਹੇਠ ਮੀਟਿੰਗ ਹੋਈ ਜਿਸ ਵਿੱਚ ਵਿਸ਼ੇਸ਼ ਤੌਰ ਤੇ ਅਕਾਲੀ ਦਲ ਛੱਡ ਭਾਜਪਾ ਚ ਸ਼ਾਮਲ ਹੋਏ ਵਿਪਨ ਸੂਤ ਕਾਕਾ ਦਾ ਕਾਰੋਬਾਰੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ ਇਸ ਦੌਰਾਨ ਉਹਨਾਂ ਜਿੱਥੇ ਕਾਰੋਬਾਰੀਆਂ ਦੇ ਨਾਲ ਗੱਲ ਕੀਤੀ ਤਾਂ ਉੱਥੇ ਹੀ ਉਹਨਾਂ ਭਾਜਪਾ ਦੀਆਂ ਨੀਤੀਆਂ ਨੂੰ ਲੈ ਕੇ ਵੀ ਚੋਣਾਂ ਵਿੱਚ ਵੋਟਾਂ ਪਾਉਣ ਦੀ ਅਪੀਲ ਕੀਤੀ ਹੈ। ਅਦਨ ਮੀਡੀਆ ਨਾਲ ਗੱਲਬਾਤ ਕਰਦੇ ਆ ਭਾਜਪਾ ਗੂ ਵਿਪਨ ਸੂਤ ਕਾਕਾ ਨੇ ਕਿਹਾ ਕਿ ਉਹਨਾਂ ਜਿੱਥੇ ਅੱਜ ਪ੍ਰੋਪਰਟੀ ਕਾਰੋਬਾਰੀਆ ਦੇ ਨਾਲ ਮੀਟਿੰਗ ਕੀਤੀ ਹੈ ਤਾਂ ਉੱਥੇ ਹੀ ਉਹਨਾਂ ਨੂੰ ਭਾਜਪਾ ਦੀਆਂ ਨੀਤੀਆਂ ਬਾਰੇ ਵੀ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਕਾਲੀ ਦਲ ਛੱਡਣ ਮਗਰੋਂ ਉਹ ਮੁਰਦ ਤੋਂ ਆਪਣੀ ਮਾਂ ਪਾਰਟੀ ਵਿੱਚ ਸ਼ਾਮਲ ਹੋਏ ਨੇ। ਉਹਨਾਂ ਨੇ ਕਿਹਾ ਕਿ ਉਹ ਮੋਦੀ ਸਰਕਾਰ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋਏ ਨੇ। ਇਸ ਤੋਂ ਇਲਾਵਾ ਉਹਨਾਂ ਕਾਲੀ ਦਲ ਦੇ ਲੋਕ ਸਭਾ ਉਮੀਦਵਾਰ ਰஞ்சிਤ ਸਿੰਘ ਢਿੱਲੋ ਤੇ ਵੀ ਨਿਸ਼ਾਨਾ ਸਾਧਿਆ ਅਤੇ ਕਿਹਾ ਕਿ ਉਹਨਾਂ ਆਪ ਲੋਕ ਸਭਾ ਚੋਣਾਂ ਲੜਨ ਤੋਂ ਇਨਕਾਰ ਕੀਤਾ ਹੈ ਅੱਜ ਇਹ ਸੇ ਵੀ ਚੱਲੇ ਰੰਜੀਤ ਜੀ ਨੂੰ ਟਿਕੜ ਮਿਲੀ ਹੈ ਉਹਨਾਂ ਕਹਿੰਿਆ ਕਿ ਮੈਨੂੰ ਕੋਈ ਸੱਤਾ ਦਾ ਲਾਲਚ ਨਹੀਂ ਸੀ ਉਹਨਾਂ ਕਹਿੰਿਆ ਕਿ ਉਹ ਇੱਕ ਆਮ ਲੀਡਰ ਵਾਂਗ ਪਾਚ-ਪਾਚ ਅਭੀ ਕੰਮ ਕਰਨਗੇ ਬੈਠਕ ਕੀਤੀ ਗਈ ਹੈ ਕਿਹੜੇ-ਕਿਹੜੇ ਵਿਸ਼ੇ ਜਿਹੜੇ ਵਿਚਾਰੇ ਗਏ ਨੇ ਅਜਾਪੀ ਜੈ ਸ਼੍ਰੀ ਰਾਮ ਆ ਜਾਓ ਤੁਸੀਂ ਆ ਜਾਓ ਖਰਾਨਾ ਜੀ ਅੱਜ ਮੈਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਘਰ ਵਾਪਸੀ ਕੀਤੀ ਹੈ ਅੱਜ ਐਸਐਸ ਖੁਰਾਨਾ ਜੀ ਨੇ ਸਾਰੇ ਵਪਾਰੀ ਸਾਰੇ ਸ਼ਹਿਰ ਦੇ ਵਪਾਰੀ ਇਕੱਠੇ ਕੀਤੇ ਤੇ ਮੇਰਾ ਮਾਨ ਸਨਮਾਨ ਕੀਤਾ ਮੈਂ ਪਹਿਲਾਂ ਤਾਂ ਇਹਨਾਂ ਦਾ ਸਾਰਿਆਂ ਦਾ तहे ਦਿਲ ਤੋਂ ਧੰਨਵਾਦ ਕਰਦਾ ਇਹਨਾਂ ਨੇ ਮੈਨੂੰ ਇਹਨਾਂ ਮਾਨ ਬਖਸ਼ਿਆ ਬਾਕੀ ਅੱਗੇ ਜਿਹੜੇ ਹੈਗੇ ਆ ਵਿਚਾਰ ਜਿਹਦਾ ਮੋਦੀ ਸਾਹਿਬ ਨੇ ਜੋ ਦੇਸ਼ ਲਈ ਕੀਤਾ ਜਿਹੜਾ ਵਰਲਡ ਵਾਈਜ਼ ਜੋ ਹਿੰਦੁਸਤਾਨ ਦਾ ਨਾਮ ਬਣਾਇਆ ਅਸੀਂ ਵੀ ਚਾਹਾਂਗੇ ਸੇਵਾ ਕਰਕੇ ਉਹਨਾਂ ਨਾਲ ਉਹਨਾਂ ਦੇ ਸਹਿਯੋਗ ਕਰੀਏ ਤੇ ਉਹਨਾਂ ਨੂੰ ਇਲੈਕਸ਼ਨਾਂ ਦੇ ਵਿੱਚ ਬੰਦਾ ਇੱਥੋਂ ਜੁਦਾ ਕੇ ਭੇਜੀਏ ਤਾਂ ਜੋ ਹੋਰ ਹਿੰਦੁਸਤਾਨ ਨੂੰ ਮਜ਼ਬੂਤ ਬਣਾ ਸਕੀ ਤੁਸੀਂ ਸਾਹ ਵਜਾ ਕੀ ਰਹੀ ਹੈ ਅਕਾਲੀ ਦਲ ਦੇ ਵੱਲੋਂ ਤੁਹਾਡੀ ਟਿਕਟ ਨੂੰ ਅਨਾਉਂਸ ਕਰ ਦਿੱਤਾ ਗਿਆ ਸੀ ਪਰ ਤੁਸੀਂ ਜਿਹੜਾ ਮੈਂ ਆਪਣੇ ਵਿਚਾਰਧਾਰਾ ਨੂੰ ਦੇਖਦੇ ਹੋਏ ਮੈਂ ਆਪ ਮਨਾ ਕਰਕੇ ਆਇਆ ਮੇਰੀ ਕਿਸੇ ਨੇ ਟਿਕਟ ਨਹੀਂ ਕੱਟੀ ਮੈਂ ਆਪ ਮਨਾ ਕਰਕੇ ਆਇਆ ਕਿਉਂਕਿ ਸਾਡਾ ਸਮਾਜ ਸਾਰ ਜਦੋਂ ਦੇਖ ਕੇ ਮੋਦੀ ਸਾਹਿਬ ਤੇ ਅਮਿਤ ਸ਼ਾਹ ਜੀ ਦੀ ਹਿੰਦੁਸਤਾਨ ਦੇ ਪ੍ਰਤੀ ਕੰਮ ਕੀਤੇ ਜਿਹੜੇ ਹਨ ਉਹਨਾਂ ਦੇਖਦੇ ਹੋਏ ਮੈਂ ਉਹ ਛੱਡ ਕੇ ਆਇਆ ਮੈਨੂੰ ਕਿਸੇ ਨਾਲ ਕੋਈ ਗਿਲਾ ਨਹੀਂ ਰਣਜੀਤ ਢਿੱਲੋਂ ਜੀ ਨੇ ਵੀ ਤੁਹਾਡੇ ਤੋਂ ਸਵਾਲ ਚੁੱਕੇ ਨੇ ਉਹ ਕਹਿੰਦੇ ਕੀ ਮੌਕਾ ਵਧੀਆ ਬੰਦੇ ਆ ਉਹਨਾਂ ਨੂੰ ਮੌਕਾ ਮਿਲਿਆ ਉਹ ਵੀ ਲੜਨ ਗਏ ਉਹਨਾਂ پارٹی ਨੇ ਮੌਕਾ ਦਿੱਤਾ ਉਹ ਲੜਨ ਗਏ ਪਰ ਤੁਹਾਡੇ ਤੋਂ ਉਹਨਾਂ ਨੇ ਸਵਾਲ ਤੇ ਠੀਕ ਹੈ ਨਹੀਂ ਮੌਕੇ ਦਾ ਫਾਇਦਾ ਚਾਹਤੇ ਨਹੀਂ ਨਹੀਂ ਮੌਕੇ ਦਾ ਫਾਇਦਾ ਮੈਂ ਟਿਕਟ ਛੱਡ ਕੇ ਆਇਆ ਮੈਂ ਕੋਈ ਚੀਜ਼ ਮੰਗੀ ਨਹੀਂ ਜਾਂ ਮੈਂ ਬੀਜੇਪੀ ਚੋ ਆ ਕੇ ਕੋਈ ਚੀਜ਼ ਦੀ ਡਿਮਾਂਡ ਕੀਤੀ ਬਿਨਾਂ ਸ਼ਰਤ ਤੋਂ ਆਇਆ ਜੀ ਇਸ ਲਈ ਮੇਰੇ ਤੋਂ ਸਵਾਲ ਚੁੱਕਣਾ ਤਾਂ ਮੈਂ ਇੱਕ ਟਿਕਟ ਛੱਡ ਕੇ ਆਇਆ ਉਹਨਾਂ ਦਾ ਮੈਨੂੰ ਸ਼ੁਕਰਾਨਾ ਕਰਨਾ ਚਾਹੀਦਾ ਵੀ ਉਹਨਾਂ ਨੂੰ ਟਿਕਟ ਮੇ ਇਹ ਵੀ ਕਹਿਣਾ ਕਿ ਲੋਕਾਂ ਦੇ ਵਿੱਚ ਵਿਚਰਦੇ ਨਹੀਂ ਸੀ ਇਸੇ ਕਰਕੇ ਉਹ ਕਹਿੰਦੇ ਕਿ ਮੈਂ ਤਾਂ ਹਮੇਸ਼ਾ ਜਿਹੀ ਦੇਖਿਆ ਮਨ ਘਰ ਬੈਠੇ ਮੈਂ ਤਾਂ ਹਮੇਸ਼ਾ ਹੀ 12 ਘੰਟੇ ਤੁਸੀਂ মিডিਆ ਵਾਲੇ ਸਾਰੇ ਇਸ ਚੀਜ਼ ਦੇ ਗਵਾਹ ਹਾਂ 12 ਘੰਟੇ ਪਬਲਿਕ ਦੇ ਵਿੱਚ ਰਹਿਣਾ ਸਵੇਰੇ 10 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਕਦੇ ਕਿਤੇ ਵੀ ਦੇਖ ਲਓ ਮੈਂ ਕਦੀ ਘਰ ਬੈਠੇ ਨਹੀਂ ਕੋਈ ਦੁੱਖ ਹੈ ਸੁੱਖ ਹੈ ਮੈਂ ਹਮੇਸ਼ਾ ਰਹਿਣਾ ਇਸ ਮੇਨ ਸੜਕਾਂ ਦੇ ਉੱਤੇ ਮੈਨੂੰ ਜਦੋਂ ਮਰਜ਼ੀ ਦੇਖਿਆ ਜਾ ਸਕਦਾ ਕੋਈ ਇਹ ਕਹੀ ਨਹੀਂ ਸਕਦਾ ਘਰ ਬੈਠਾ ਕਿਤੇ ਨਾ ਕਿਤੇ ਵਿਰੋਧੀ ਇਹ ਵੀ ਸਵਾਲ ਚੁੱਕ ਰਹੇ ਨੇ ਮੇਰਾ ਕੋਈ ਵਿਰੋਧੀ ਹੈ ਨਹੀਂ ਉਹ ਮੇਰੇ ਨਾਲ ਪਿਆਰ ਕਰਦੇ ਹੋ ਐਵੇਂ ਮਜ਼ਾਕ ਕਰਦੇ ਆ ਅੱਜ ਰੀਅਲ ਏਸਟੇਟ ਕਾਰੋਬਾਰੀ ਵੀ ਇਕੱਠੇ ਹੋਏ ਨੇ ਕਿ ਕਿਸ ਤਰ੍ਹਾਂ ਦੀ ਸਮੱਸਿਆ ਆ ਰਹੀ ਹੈ ਇਹਨਾਂ ਨੇ ਮੀਟਿੰਗ ਕੀਤੀ ਇਹਨਾਂ ਦੀਆਂ ਜੋਸ਼ ਮਸੇ ਆਉਣ ਗਿਆ ਅਸੀਂ ਆਪਣੇ ਸੀਨੀਅਰਾਂ ਨੂੰ ਕਹਿ ਕੇ ਉਹਦਾ ਹੱਲ ਕਰਾਂਦੇ 100% ਕੋਸ਼ਿਸ਼ ਕਰਾਂਗੇ ਤਾਂ ਕਿ ਅੱਗੇ ਕੋਈ ਦਿੱਕਤ ਨਾ ਆਵੇ ਦੇਖਿੰਦੇ ਹਾਂ ਮਿੰਦੋ ਸਾਹਿਬ ਹੋਰ ਕੀ ਕਰੇ ਹਾਂਜੀ ਸਰ ਜਿਹੜੀ ਅੱਜ ਮੀਟਿੰਗ ਕੀਤੀ ਸੀ ਸਰ ਇਹ ਸਾਰੇ ਪਰ ਫੈਮਿਲੀ ਨਾਲ ਕਰਤੀ ਆ ਫਰ ਸਾਰੇ ਮੇਰੇ ਜਿਵੇਂ ਭਰਾਵਾਂ ਮਿਲ ਕੇ ਕਾਕਾ ਜੀ ਨੇ ਮੀਟਿੰਗ ਕਰਵਾਈ ਹੈ ਸਾਡਾ ਬਹੁਤ ਮਜ਼ਾ ਆਇਆ ਸਾਨੂੰ ਤੇ ਅਸੀਂ ਕਹਿੰਦੇ ਪਰ ਸਾਡਾ ਪਰਮਾਤਮਾ ਸਾਡਾ મોદી ਸਾਡਾ ਜਿੱਤੇ ਔਰ ਸਾਰੇ ਜਣੇ ਬੀਜੇਪੀ ਨੂੰ ਵੋਟ ਪਾਓ ਵਤ ਵਤ ਜਿਤਾਓ 400 ਤੋਂ ਬਾਅਦ ਘਟਾਓ ਔਰ ਸਾਡਾ ਹਿੰਦੁਸਤਾਨ ਹੋਰ ਤਕੀ ਕਰੇ ਸਾਡਾ ਹਿੰਦੁਸਤਾਨ ਤਕੀਰੂ ਸਾਡਾ ਪੰਜਾਬ ਆਪੇ ਤਕੀ ਕਰੂਗਾ ਸਾਡੇ ਵੀਰ ਜੀ ਸਾਡੇ ਸਾਡੇ ਨਾਲ ਖੜੇ ਆ ਕਾਕਾ ਭਾਜੀ ਅਸੀਂ 40 ਸਾਲ ਤੋਂ ਇਕੱਠਾ ਇੱਕ ਫੈਮਲੀ ਭਰਾ ਬਣੇ ਹੋਏ ਹਾਂ ਤੇ ਇਹ ਚੰਗਾ ਹੋਇਆ ਸਾਡੇ ਬੀਜੇਪੀ ਚੱਲ ਗਏ ਕਾਰੋਬਾਰ ਨੂੰ ਲੈ ਕੇ ਵੀ ਕਾਰੋਬਾਰ ਜਿਹੜੇ ਬਾਕੀ ਸਾਰੇ ਜੋ ਸਮੱਸਿਆ ਹ ਕਰਨਗੇ ਸੰਟਾ ਗੋਮਬੀ ਜਾਣਗੇ ਸਾਡੂ ਉਸ ਮਸਲੇ ਹੱਥ ਸਾਡੇ ਹੱਲ ਕਰਨਗੇ ਜੀ